ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਤੁਹਾਡਾ ਸਵਾਗਤ ਕਰਦੇ ਹਾਂ। ਤੇ ਲਓ ਜੀ, ਅੱਜ ਤੁਹਾਨੂੰ ਫੇਰ ਅਸੀਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਤੁਹਾਡੇ ਲਈ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਇਹਨੂੰ ਲੋਕ ਗੀਤ ਕਹਿ ਲਓ, ਇਹਨੂੰ ਭਜਨ ਕਹਿ ਲਓ, ਰਾਮ ਦਾ ਨਾਮ ਲੈਣਾ ਕਹਿ ਲਓ। ਕਿ ਤੁਸੀਂ ਕੱਲ੍ਹ ਨੂੰ ਸੰਗਰਾਂਦ ਨੂੰ ਸਾਰਾ ਦਿਨ ਜਿਹੜੇ ਲੋਕ ਸੁਣਨਗੇ, ਕੱਲ੍ਹ ਨੂੰ ਦਾਨ ਪੁੰਨ ਪਰਮਾਤਮਾ ਦਾ ਨਾਮ ਲੈਣ ਦਾ ਹੀ ਟਾਈਮ ਹੈ। ਤੇ ਬਣਾਇਆ ਲੰਬੀ ਹੇਕ ਦੇ ਵਿੱਚ ਹੀ ਹੈ, ਸ਼ਾਇਦ ਤੁਸੀਂ ਪਹਿਲਾਂ ਵੀ ਸਾਥੋਂ ਸੁਣਿਆ ਹੋਵੇ, ਹੈ ਨਾ। ਤੇ ਮੈਂ ਅੱਜ ਫਿਰ ਇਹ ਤੁਹਾਡੇ ਰੂਬਰੂ ਉਸੇ ਇਹਨੂੰ ਫਿਰ ਗੀਤ ਨੂੰ ਕਰਦੀ ਹਾਂ। ਤੇ ਇੱਕ ਜਿਹੜਾ ਮੈਂ ਨੁਕਤਾ ਪਾਊਂ ਵੀ ਫੈਟੀ ਲੀਵਰ, ਉਹ ਤੋਂ ਕਿਵੇਂ ਛੁਟਕਾਰਾ ਪਾਉਣਾ, ਫੈਟੀ ਲੀਵਰ ਹੋਵੇ ਹੀ ਨਾ, ਹੈ ਨਾ। ਤੇ ਉਹ ਨੁਕਤਾ ਪਾਊਂ। ਤੇ ਜਿਹੜਾ ਮੈਂ ਪਰਸੋਂ ਪਤਾ ਨਹੀਂ ਚੌਥੇ ਇੱਕ ਪਾਇਆ ਸੀ ਵੀ ਭਿਆਨਕ ਆਪਣੀ ਉਹ ਗੈਸ ਖਤਮ ਕਰੋ ਭਿਆਨਕ ਪੇਟ ਦੀ, ਉਹ ਕਿਸੇ ਨੇ ਫਿਰ ਮੈਨੂੰ ਕਮੈਂਟ ਕਰਿਆ, ਮੈਂ ਹੁਣ ਭੁੱਲ ਗਈ ਨਾਂ। ਤੇ ਉਹ ਕਹਿੰਦੇ ਵੀ ਅਸੀਂ ਘਿਓ ਕਿੰਨਾ ਪਾਈਏ ਉਹਦੇ ਵਿੱਚ? 20-25 ਗ੍ਰਾਮ ਗਊ ਦਾ ਦੇਸੀ ਘਿਓ ਪਾਓ, ਉਹਦੇ ਵਿੱਚ ਇੱਕ ਲਾਲ ਮਿਰਚ। ਸੁਣ ਲਓ ਹੁਣ ਜੇ ਉਹ ਸੁਣਦੇ ਹੋਣਗੇ ਜਾਂ ਤੁਸੀਂ ਵੀ ਲਿਖ ਲਓ, ਜੇ ਭਿਆਨਕ ਗੈਸ, ਪੇਟ ਗੈਸ ਬਣਦੀ ਆ ਔਖਿਓਂ, ਤਾਂ ਦੇਸੀ ਗਊ ਦਾ ਘਿਓ ਹੋਵੇ, ਚਾਹੇ ਤੁਸੀਂ ਗਊਸ਼ਾਲਾ ਚੋਂ ਲਿਆ ਕੇ ਦੁੱਧ ਦੇਸੀ ਗਊ ਦਾ ਤੇ ਉਹਦੇ ਚੋਂ ਤੁਸੀਂ ਮੱਖਣ ਬਣਾ ਕੇ ਨਾ ਫਿਰ ਘਿਓ ਬਣਾ ਲਓ। ਤੇ ਫਿਰ ਉਹ 20-25 ਗ੍ਰਾਮ ਚਾਹੀਦਾ, ਹਫ਼ਤੇ 'ਚ ਦੋ ਵਾਰੀ ਲਓ। ਉਹਦੇ ਇੱਕ ਲਾਲ ਮਿਰਚ ਤੁਸੀਂ ਭੁੰਨ ਲਓ, ਉਹ ਲਾਲ ਮਿਰਚ ਬੀਜ ਨਾ ਬਾਹਰ ਨਿਕਲਣ, ਜੇ ਬੀਜ ਬਾਹਰ ਨਿਕਲ ਗਏ ਤਾਂ ਉਹ ਬੀਜ ਕੱਢ ਦਿਓ। ਫਿਰ ਕੋਸਾ ਕੋਸਾ ਉਹ ਤੁਸੀਂ ਉਹ ਘਿਓ ਪੀ ਲਓ। 20-25 ਗ੍ਰਾਮ, 20 ਗ੍ਰਾਮ ਜੇ 25 ਗ੍ਰਾਮ ਪਾਇਆ, 5 ਗ੍ਰਾਮ ਤਾਂ ਮੱਚ ਹੀ ਜਾਣਾ ਵਿੱਚ। ਤੇ ਫਿਰ ਬਾਕੀ ਤੁਸੀਂ ਇੱਕ ਹਫ਼ਤਾ, 4 ਦਿਨਾਂ ਬਾਅਦ ਫਿਰ ਇੱਕ ਹਫ਼ਤੇ 'ਚ ਦੋ ਵਾਰੀ ਇਹ ਪ੍ਰਯੋਗ ਕਰਨਾ ਹੈ। ਤੇ ਜੇ ਫਿਰ ਲੋੜ ਪਈ ਤਾਂ ਕਦੇ ਫਿਰ ਕਰਿਓ, ਤੇ ਨਹੀਂ ਗੈਸ ਪੇਟ ਕਦੇ ਬਣਨੀ ਹੋਈ ਨਹੀਂ, ਹੈ ਨਾ। ਉਹ ਕਹਿੰਦੇ ਸਾਨੂੰ ਘਿਓ ਬਾਰੇ ਪਤਾ ਨਹੀਂ ਤਾਂ ਲਾਈਟ ਚਲੀ ਗਈ, ਪਤਾ ਨਹੀਂ ਮੈਥੋਂ ਨਹੀਂ ਬੋਲੀ ਗਈ, ਮੈਂ ਸੁਣਿਆ ਨਹੀਂ। ਤੇ ਅੱਜ ਮੈਂ ਤੁਹਾਨੂੰ ਦੱਸਤਾ 20-25 ਗ੍ਰਾਮ ਹੀ ਘਿਓ ਪਾਉਣਾ ਲਾਲ ਮਿਰਚ, ਹੈ ਨਾ। ਇਹ ਫੈਟੀ ਲੀਵਰ ਵਾਲਾ ਨੁਕਤਾ ਮੈਂ ਹੁਣ ਇਸ ਤੋਂ ਗੀਤ ਤੋਂ ਬਾਅਦ ਪਾਉਂਗੀ। ਤੇ ਲਓ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਤੇ ਕੱਲ੍ਹ ਸਾਰਿਆਂ ਨੇ ਮੇਰਾ ਗੀਤ ਉਡੀਕਿਆ ਤੇ ਮੈਨੂੰ ਫੋਨ ਆਏ, ਕੱਲ੍ਹ ਮੈਨੂੰ ਕੰਮ ਸੀ, ਮੈਂ ਗੀਤ ਨਹੀਂ ਪਾ ਸਕੀ, ਹੈ ਨਾ। ਤੇ ਅੱਜ ਅਸੀਂ ਹਾਜ਼ਰ ਹਾਂ, ਲਓ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਲੰਮਾ ਜਿਹਾ ਵੇੜਾ ਰਾਮ ਦਾ ਵਿੱਚ ਜੋਤ ਜਗਾ ਦਿਓ, ਲੰਮਾ ਜਿਹਾ ਵੇੜਾ ਰਾਮ ਦਾ ਵਿੱਚ ਜੋਤ ਜਗਾ ਦਿਓ। ਮੈਂ ਬੇਵਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਮੈਂ ਵੇ ਬੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਚਾਂਦੀ ਦੀ ਗਾਗਰ ਮੰਗਾ ਦੇਵਾਂ, ਗੰਗਾ ਜਲ ਵੀ ਮੰਗਾ ਦਿਓ। ਚਾਂਦੀ ਦੀ ਗਾਗਰ ਮੰਗਾ ਦੇਵਾਂ, ਗੰਗਾ ਜਲ ਵੀ ਮੰਗਾ ਦਿਓ। ਰਾਮ ਮੇਰੇ ਘਰ ਆਵਣਾ, ਗੰਗਾ ਜਲ ਛਿੜਕਾ ਦਿਓ। ਰਾਮ ਮੇਰੇ ਘਰ ਆਵਣਾ, ਗੰਗਾ ਜਲ ਛਿੜਕਾ ਦਿਓ। ਮੈਂ ਵੇ ਬੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਮੈਂ ਵੇ ਬੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਵਿਸ਼ਨੂੰ ਚਰਨ ਦਾ ਜਲ ਲਓ, ਸੰਗਤਾਂ ਨੂੰ ਪਿਆ ਦਿਓ। ਵਿਸ਼ਨੂੰ ਚਰਨ ਦਾ ਜਲ ਲਓ, ਸੰਗਤਾਂ ਨੂੰ ਪਿਆ ਦਿਓ। ਰੇਸ਼ਮ ਦਰੀਆਂ ਮੰਗਾ ਦੇਵਾਂ, ਵਿਹੜੇ ਵਿੱਚ ਵੇ ਵਿਛਾ ਦਿਓ। ਰੇਸ਼ਮ ਦਰੀਆਂ ਮੰਗਾ ਦੇ ਮਾਂ, ਵਿਹੜੇ ਵਿੱਚ ਵੇ ਵਿਛਾ ਦਿਓ। ਢੋਲਕ ਛੈਣੇ ਮੰਗਾ ਦੇ ਮਾਂ, ਭਗਤਾਂ ਨੂੰ ਬੁਲਾ ਦਿਓ। ਢੋਲਕ ਛੈਣੇ ਮੰਗਾ ਦੇ ਮਾਂ, ਭਗਤਾਂ ਨੂੰ ਬੁਲਾ ਦਿਓ। ਸਤਸੰਗ ਕਰੋ ਸੱਚੇ ਨਾਮ ਦਾ, ਹਰੀ ਜਸ ਜੀ ਸੁਣਾ ਦਿਓ। ਸਤਸੰਗ ਕਰੋ ਸੱਚੇ ਨਾਮ ਦਾ, ਹਰੀ ਜਸ ਜੀ ਸੁਣਾ ਦਿਓ। ਮੈਂ ਬੇਵੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਮੈਂ ਬੇਵੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਚੜ੍ਹ ਕੇ ਕਦੇ ਵੀ ਨਾ ਉਤਰੇ, ਨਸ਼ਾ ਨਾਮ ਚੜ੍ਹਾ ਦਿਓ। ਚੜ੍ਹ ਕੇ ਕਦੇ ਵੀ ਨਾ ਉਤਰੇ, ਨਸ਼ਾ ਨਾਮ ਚੜ੍ਹਾ ਦਿਓ। ਮੈਂ ਬੇਵੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ। ਮੈਂ ਬੇਵੈਰਾਗਣ ਰਾਮ ਦੀ, ਮੈਨੂੰ ਰਾਮ ਮਿਲਾ ਦਿਓ।
ਲਓ ਜੀ, ਗੀਤ ਸਮਝੋ, ਭਜਨ ਸਮਝੋ, ਪੂਰਾ ਹੋਇਆ। ਤੇ ਕੱਲ੍ਹ ਮੈਨੂੰ ਭੈਣਾਂ ਨੇ ਪੁੱਛਿਆ, ਤੁਸੀਂ ਗੀਤ ਨਹੀਂ ਪਾਇਆ, ਤੇ ਨਾਲ ਫਿਰ ਮੈਨੂੰ ਸਿਫਾਰਸ਼ ਕਰੀ ਫਰੀਦਕੋਟ ਤੋਂ, ਫਰੀਦਕੋਟ ਕੋਲ ਇੱਕ ਪਿੰਡ ਹੈ, ਉਹ ਕਹਿੰਦੇ ਜੀ ਕੱਲ੍ਹ ਨੂੰ ਸੰਗਰਾਂਦ ਹੈ ਤੇ ਅਸੀਂ ਕੱਲ੍ਹ ਨੂੰ ਭਜਨ ਹੀ ਸੁਣਦੇ ਰਹੀਏ, ਮਤਲਬ ਲੰਬੀ ਹੇਕ ਵਾਲਾ ਤੁਸੀਂ ਇਹ ਗੀਤ ਉਹਨਾਂ ਨੇ ਪਹਿਲਾਂ ਸੁਣਿਆ ਹੋਣਾ ਤੇ ਇਹ ਗੀਤ ਪਾਇਓ। ਉਹਨਾਂ ਦੀ ਸਿਫਾਰਿਸ਼ 'ਤੇ ਇਹ ਗੀਤ ਪਾਇਆ। ਤੁਸੀਂ ਵੀ ਕੱਲ੍ਹ ਨੂੰ ਵੀ ਇਹਦਾ ਮਨਨ ਕਰਿਓ, ਹੈ ਨਾ? ਪਰਮਾਤਮਾ ਦਾ ਨਾਮ ਲਿਓ ਕੱਲ੍ਹ ਨੂੰ, ਤਾਂ ਬਸ ਇਹੀ ਹਰ ਜਾਸੀ ਗਾਇਓ ਤੇ ਤੁਹਾਡੇ ਬੇੜੇ ਪਾਰ ਹੋਣਗੇ, ਭਗਵਾਨ ਤੁਹਾਡੇ ਅੰਗ ਸੰਗ ਰਹੂਗਾ, ਹੈ ਨਾ? ਤੇ ਇਹ ਵੀ ਜ਼ਰੂਰੀ ਨੇ, ਹੈ ਨਾ? ਉਹ ਆਪਣਾ ਜਿਹੜੇ ਇਹ ਵੀ ਆਪਣਾ ਵਿਰਸਾ ਹੀ ਹੈ, ਹੈ ਨਾ? ਇਸ ਤਰ੍ਹਾਂ ਦੇ ਪਹਿਲਾਂ ਢੋਲਕੀ ਛੈਣੇ ਨਹੀਂ ਹੁੰਦੇ ਸੀ, ਤਾਂ ਇਸ ਤਰ੍ਹਾਂ ਦੇ ਲੰਬੇ ਹੇਕ ਵਾਲੇ ਵੀ ਮਾਤਾ ਭੈਣਾਂ ਗੀਤ ਗਾਉਂਦੀਆਂ ਸੀ। ਤੇ ਮੇਰੇ ਵੀ ਇੱਕ ਦੋ ਪਹਿਲਾਂ ਪਾਏ ਹੋਏ ਨੇ, ਤੁਹਾਨੂੰ ਫੇਰ ਵੀ ਸੁਣਾਉਂਗੀ। ਤੇ ਲਓ ਮਾਣੋ ਇਸ ਭਜਨ ਦਾ ਆਨੰਦ। ਤੇ ਹੁਣ ਆ ਜਾਓ ਆਪਾਂ ਆਪਣੇ ਤੰਦਰੁਸਤੀ ਵੱਲ, ਹੈ ਨਾ? ਉਹ ਤਾਂ ਮੈਂ ਤੁਹਾਨੂੰ ਦੱਸਤਾ ਨਾ ਵੀ ਜਿਹੜੀ ਭਿਆਨਕ ਗੈਸ ਮਤਲਬ ਬਣਦੀ ਹੈ, ਉਹ ਮੈਨੂੰ ਪੁੱਛਿਆ ਸੀ ਕਿਸੇ ਨੇ ਕਿੰਨਾ ਘਿਓ ਪਾਉਣਾ, 20-25 ਗ੍ਰਾਮ ਹੀ ਦੱਸਿਆ, ਜਿਹਦੇ ਮਿਰਚ, ਲਾਲ ਮਿਰਚ ਭੁੰਨਣੀ ਹੈ, ਹੈ ਨਾ? ਉਹ ਲਿਖ ਲਿਆ ਹੋਣਾ ਤੁਸੀਂ। ਤੇ ਹੁਣ ਇਹ ਵੀ ਫੈਟੀ ਲੀਵਰ ਵਾਸਤੇ ਇਹ ਵੈਦ ਜੀ ਨੇ ਬਹੁਤ ਵਧੀਆ, ਚੰਡੀਗੜ੍ਹ ਰਹਿੰਦੇ ਨੇ, ਹੈ ਮੇਰੇ ਪਿੰਡ ਦੇ ਕੋਲ ਦੇ ਹੀ। ਫਿਰ ਮੈਨੂੰ ਉਹ ਉਹਨਾਂ ਦੀਆਂ ਗੱਲਾਂ ਹੀ ਬੰਦੇ ਨੂੰ ਆਰਾਮ ਕਰ ਦਿੰਦੀਆਂ ਨੇ, ਸੁਭਾਸ਼ ਗੋਇਲ ਜੀ ਦੀਆਂ। ਜੇ ਤੁਸੀਂ ਉਹਦੀਆਂ ਗੱਲਾਂ ਵੀ ਸੁਣੋਗੇ ਨਾ, ਤੇ ਗੱਲਾਂ ਉਹਦੀਆਂ ਦਵਾਈ ਹੋਈ ਨੇ, ਦਵਾਈ ਦੀ ਲੋੜ ਨਹੀਂ। ਉਹਨਾਂ ਤੋਂ ਸੁਣੋ, ਨਾਲੇ ਨੁਕਤੇ ਸੁਣ ਲਓ ਜੇ ਤੁਸੀਂ ਸੁਣ ਸਕਦੇ ਹੋ। ਮੈਂ ਸੁਣਦੀ ਹਾਂ, ਜਿਹੜਾ ਮੈਨੂੰ ਵਧੀਆ ਸਮਝ ਆ ਜਾਂਦੀ ਹੈ, ਫਿਰ ਮੈਂ ਭੈਣਾਂ ਤੱਕ, ਲੋਕਾਂ ਤੱਕ ਪਹੁੰਚਾ ਦਿੰਦੀ ਹਾਂ। ਜ਼ਰੂਰ ਇਹਨੂੰ ਕਰਕੇ ਦੇਖਿਓ। ਉਹ ਕਹਿੰਦੇ ਵੀ ਇਹ ਚਟਣੀ ਤੁਸੀਂ ਘਰੇ ਹੀ ਬਣਾਉਣੀ ਹੈ ਤੇ ਘਰ ਦੀਆਂ ਚੀਜ਼ਾਂ ਨੇ, ਤੁਹਾਡੀ ਰਸੋਈ ਦੇ ਵਿੱਚ ਹੀ ਵੈਦ ਬੈਠਾ ਹੈ, ਹੈ ਨਾ? ਤੇ ਇਹ ਜ਼ਰੂਰ ਕਰਿਓ। ਤੇ ਲੈ ਸੁਣੋ ਇਹ ਕੀ ਕੀ ਚੀਜ਼ਾਂ ਨੇ, ਇਹ ਕਰੋ ਘਰੇਲੂ ਉਪਾਅ। ਲਸਣ ਦੀਆਂ ਦੋ ਕਲੀਆਂ ਛਿੱਲ ਲਈਆਂ ਆਪਾਂ ਲਸਣ, ਹੈ ਨਾ? ਕਿੰਨੀਆਂ ਕਲੀਆਂ? ਦੋ। ਜਿਵੇਂ ਜਿਵੇਂ ਉਹਨੇ ਕਿਹਾ ਮੱਖੀ ਤੇ ਮੱਖੀ ਮਾਰਾਂਗੇ ਆਪਾਂ ਤਾਂ, ਹੈ ਨਾ? ਫਿਰ ਉਹ ਸਹੀ ਹੋਊਗਾ। ਦੋ ਕਲੀਆਂ ਲਸਣ ਦੀਆਂ, ਅਦਰਕ ਅੱਧਾ ਇੰਚ ਤੇ ਕਾਲੀ ਮਿਰਚ ਦੇ ਪੰਜ ਛੇ ਦਾਣੇ। ਕਿੰਨੇ? ਪੰਜ ਛੇ ਦਾਣੇ ਕਾਲੀ ਮਿਰਚ। ਹਰਾ ਧਨੀਆ ਦੋ ਮੁੱਠੀਆਂ, ਵਧੀਆ ਖੁੱਲ੍ਹਾ ਬਣ ਜੂ, ਹੈ ਨਾ? ਤੇ ਹਰੀ ਮਿਰਚ ਇੱਕ ਜਾਂ ਦੋ ਹਰੀ ਮਿਰਚ ਪਾ ਲਈ। ਤੇ ਹਿੰਗ ਕਹਿੰਦੇ ਪੇਨ ਕਿਲਰ ਦਾ ਵੀ ਕੰਮ ਕਰਦੀ ਹੈ, ਹਿੰਗ ਤੁਸੀਂ ਲੈਣੀ ਹੈ ਇੱਕ ਚੁਟਕੀ। ਤੇ ਸੇਂਧਾ ਨਮਕ ਅੱਧਾ ਚਮਚ, ਜਿਹਨੂੰ ਲਾਹੌਰੀ ਆਪਾਂ ਨਮਕ ਕਹਿ ਦਿੰਦੇ ਹਾਂ, ਸੇਂਧਾ ਨਮਕ ਅੱਧਾ ਚਮਚਾ ਤੇ ਜੀਰਾ ਅੱਧਾ ਚਮਚਾ। ਇਹ ਸਾਰੀਆਂ ਚੀਜ਼ਾਂ ਲੈ ਲਈਆਂ ਆਪਾਂ। ਇਹਨਾਂ ਸਾਰੀਆਂ ਚੀਜ਼ਾਂ ਦੀ ਤੁਸੀਂ ਚਟਣੀ ਬਣਾ ਲਓ।
ਤੇ ਪੂਰਾ ਪਰਿਵਾਰ, ਬੱਚੇ, ਬਾਲਕ, ਬੁੱਢੇ, ਭੈਣਾਂ, ਨਿਆਣੀਆਂ, ਸਿਆਣੀਆਂ, ਕਹਿੰਦੇ ਸਾਰੇ ਇਸ ਨੂੰ ਚਟਣੀ ਤੁਸੀਂ ਰੋਜ਼ ਖਾਓ ਤੇ ਨਾਲੇ ਤਾਂ ਤੁਹਾਡੇ ਮੂੰਹ ਦਾ ਸਵਾਦ ਵਧੀਆ, ਤਾਂ ਨਾਲੇ ਫੈਟੀ ਲੀਵਰ ਨੂੰ ਕਹੋ ਅਲਵਿਦਾ, ਹੈ ਨਾ? ਤੇ ਨਾ ਤੁਹਾਡਾ ਲੀਵਰ ਫੈਟੀ ਹੋਊ ਤੇ ਠੀਕ ਹੋ ਜਾਓਗੇ ਤੁਸੀਂ, ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਊ। ਉਹ ਵੈਦ ਜੀ ਕਹਿੰਦੇ ਜਿਹਦਾ ਲੀਵਰ ਆਬਾਦ, ਉਹਦੀ ਕਹਿੰਦੇ ਦੁਨੀਆ ਆਬਾਦ, ਜਿਹਦਾ ਲੀਵਰ ਖਰਾਬ, ਉਹਦਾ ਖਾਨਾ ਖਰਾਬ। ਉਹਨਾਂ ਨੇ ਇਹ ਗੱਲਾਂ ਨਾਲ ਬੋਲੀਆਂ, ਮੈਂ ਉਸ ਤਰ੍ਹਾਂ ਹੀ ਬੋਲ ਕੇ ਦੱਸਿਆ। ਤੇ ਤੁਸੀਂ ਇਹ ਚਟਣੀ, ਆਪਾਂ ਊਂ ਵੀ ਤਾਂ ਚਟਣੀ ਖਾਂਦੇ ਹਾਂ ਨਾ, ਇਹ ਚਟਣੀ ਤੁਸੀਂ ਜ਼ਰੂਰ ਖਾਣੀ ਹੈ। ਤੇ ਦੇਖੋ, ਉਹਨਾਂ ਨੇ ਦੱਸਤਾ, ਮੈਂ ਅੱਗੇ ਉਹਨਾਂ ਤੋਂ ਸੁਣ ਕੇ ਤੁਹਾਨੂੰ ਦੱਸਤਾ, ਤੇ ਕਰਕੇ ਤੁਸੀਂ ਖਾਣਾ ਹੈ। ਦੱਸਣਾ ਮੇਰਾ ਫਰਜ਼ ਸੀ, ਮੈਂ ਤੁਹਾਨੂੰ ਦੱਸਤਾ, ਤੇ ਫਲ ਉਹ ਪਰਮਾਤਮਾ ਨੇ ਦੇਣਾ ਹੈ ਨਾ। ਤੇ ਆਪਾਂ ਆਮ ਹੀ ਖਾਂਦੇ ਹਾਂ, ਅਸੀਂ ਤਾਂ ਬਣਾਵਾਂਗੇ ਹੁਣ ਅੱਜ, ਹੈਂ। ਤੇ ਕਹਿੰਦੇ ਜੇ ਕਿਸੇ ਦਾ ਵੀ ਜਿਵੇਂ ਕਹਿੰਦੇ ਕਮਰ ਮਰਦ ਦੀ 34 ਇੰਚ ਹੋ ਜਾਂਦੀ ਹੈ, ਉਹ ਕਹਿੰਦੇ ਤਾਂ ਸਮਝ ਲਓ ਉਹ ਲੀਵਰ ਦੇ, ਉਹਦਾ ਫੈਟੀ ਲੀਵਰ ਹੈ। ਜੇ ਕੁੜੀਆਂ ਦੀ ਕਮਰ ਜਿਵੇਂ 32 ਇੰਚ ਹੈ ਤਾਂ ਉਹ ਵੀ ਲੀਵਰ 'ਚ ਕਹਿੰਦੇ ਦਿੱਕਤ ਹੈ, ਪਚਦਾ ਨਹੀਂ ਕੁਛ, ਹੈ ਨਾ, ਜਾਂ ਛੇਤੀ ਬਾਹਲੀ ਭੁੱਖ ਲੱਗਦੀ ਹੈ, ਤਾਂ ਇਹ ਵੀ ਤੁਹਾਡੇ ਮਤਲਬ ਖੱਟੇ ਡਕਾਰ ਆਉਂਦੇ ਨੇ ਜੇ, ਤਾਂ ਇਹ ਸਮਝੋ ਵੀ ਲੀਵਰ ਦੇ ਵਿੱਚ ਕਿਤੇ ਦਿੱਕਤ ਹੈ, ਹੈ ਨਾ। ਤੇ ਇਹ ਚਟਨੀ ਖਾਓ ਤੇ ਇਹਨਾਂ ਸਾਰੀਆਂ ਚੀਜ਼ਾਂ ਤੋਂ ਆਰਾਮ ਪਾਓ। ਕਹਿੰਦੇ ਬਾਕੀ ਕਹਿੰਦੇ ਵੀ ਸਵੇਰੇ ਸਵੇਰੇ ਤੁਸੀਂ ਖਾਲੀ ਪੇਟ ਖੀਰਾ ਖਾਓ। ਦੇਖੋ, ਆਪਾਂ ਨੂੰ ਐਂ ਪਤਾ ਖੀਰਾ ਖਰਾਬ ਨਾ ਕਰੇ। ਉਹ ਕਹਿੰਦੇ ਸ਼ਾਮ ਨੂੰ ਤਾਂ ਜੇ ਦੇਣਾ ਕਿਸੇ ਦੁਸ਼ਮਣ ਨੂੰ ਦਿਓ, ਤੇ ਸਵੇਰੇ ਸਵੇਰੇ ਕਿੰਨਾ ਕੁ ਖਾਓ, ਐਂ ਵੀ ਨਹੀਂ ਠੂਸ ਠੂਸ ਕੇ ਖਾ ਲਓ। 100 ਗ੍ਰਾਮ, 200 ਗ੍ਰਾਮ ਖੀਰਾ ਖਾਓ। ਕੋਈ ਵੀ ਫਲ ਹੈ, ਉਹ ਫਲ ਖਾਓ, ਚਾਹੇ ਤੁਸੀਂ ਕੇਲਾ ਵੀ ਖਾਓ ਸਵੇਰੇ ਸਵੇਰੇ। ਮੈਂ ਤਾਂ ਖਾ ਕੇ ਦੇਖ ਲਿਆ, ਮੈਨੂੰ ਤਾਂ ਵਧੀਆ ਲੱਗਿਆ। ਮੈਨੂੰ ਕੋਈ ਰੋਗ ਤਾਂ ਹੈ ਨਹੀਂ, ਪਰ ਮੈਂ ਦੇਖਿਆ ਵੀ ਸਵੇਰੇ ਸਵੇਰੇ ਖਰਾਬ ਤਾਂ ਨਹੀਂ ਕਰਦਾ। ਚਾਹ ਉਦੋਂ ਅੱਧਾ ਘੰਟਾ ਬਾਅਦ ਪੀਓ, ਉਹਨਾਂ ਦੇ ਕਹੇ ਮੁਤਾਬਕ। ਜੇ ਤੁਹਾਡੇ ਘਰੇ ਚਾਹ ਅਮਰੂਦ ਪਏ ਨੇ, ਅਨਾਰ ਪਿਆ, ਕੇਲੇ ਪਏ ਨੇ, ਉਹ ਇੱਕੋ ਹੀ ਫਰੂਟ ਖਾਣਾ। ਇਹ ਨਹੀਂ ਕੇਲੇ 'ਚ ਤੁਸੀਂ 200 ਗ੍ਰਾਮ ਖਾ ਲਓ, ਹੈ ਨਾ, ਤੇ ਜੇ ਅਨਾਰ ਹੈ ਤਾਂ ਅਨਾਰ, ਐ ਨਹੀਂ ਵੀ ਅਨਾਰ ਵੀ ਖਾ ਲਿਆ, ਅਮਰੂਦ ਵੀ ਖਾ ਲਿਆ, ਕੇਲਾ ਵੀ ਖਾ ਲਿਆ, ਐਂ ਨਹੀਂ ਖਾਣੇ, ਹੈ ਨਾ। ਤੇ ਉਹ ਕਹਿੰਦੇ ਵੀ ਤੁਸੀਂ ਬਿਲਕੁਲ ਤੰਦਰੁਸਤ ਰਹੋਗੇ, 100-200 ਗ੍ਰਾਮ ਹੀ ਖਾਣਾ ਹੈ ਨਾ, ਤੇ ਫੈਟੀ ਲੀਵਰ ਹੋਵੇਗਾ ਨਹੀਂ। ਅੱਧਾ ਘੰਟਾ ਮਗਰੋਂ ਤੁਸੀਂ ਚਾਹ ਪੀ ਸਕਦੇ ਹੋ। ਆ ਗਈ ਸਮਝ? ਲਿਖ ਲਿਆ ਸਾਰਿਆਂ ਨੇ? ਤੇ ਜਦੋਂ ਫਿਰ ਵਾਰੀ ਵਾਰੀ ਉਹ ਵੀ ਜਿਵੇਂ ਉਹ ਕਹਿੰਦੇ ਨੇ ਫੋਨ ਨਾ ਕਰੋ, ਮੈਨੂੰ ਵੀ ਮੈਂ ਪਾ ਦਿੰਦੀ ਹਾਂ, ਤੇ ਭੈਣਾਂ ਬਹੁਤ ਮੈਨੂੰ ਫੋਨ ਕਰਦੀਆਂ ਨੇ ਫਿਰ, ਸਾਨੂੰ ਲੱਭਿਆ ਨਹੀਂ ਜੀ, ਸਾਨੂੰ ਇਹ ਨਹੀਂ। ਤੁਸੀਂ ਲਿਖ ਲਿਆ ਕਰੋ, ਤੁਹਾਡੇ ਕੋਲੇ ਪੂਰੀ ਇਹ ਤਿਆਰ ਹੋ ਜੂ, ਗ੍ਰੰਥ ਤਿਆਰ ਹੋ ਜੂ ਤੁਹਾਡਾ ਵੀ, ਹੈ ਨਾ। ਤੇ ਜਦੋਂ ਕੱਢ ਕੇ ਦੇਖ ਲਿਆ, ਤੁਹਾਨੂੰ ਲੋੜ ਆ ਤੁਸੀਂ ਲਓ, ਨਹੀਂ ਭੈਣ ਭਾਈਆਂ ਨੂੰ ਦੱਸੋ। ਤੇ ਸਭ ਦਾ ਮੰਗਲ, ਸਭ ਦਾ ਭਲਾ। ਹੁਣ ਦਿਓ ਮੈਨੂੰ ਛੁੱਟੀਆਂ, ਤੇ ਕੱਲ੍ਹ ਨੂੰ ਆਪਾਂ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਮਿਲਾਂਗੇ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।